ਵੀਡੀਓ ਹੈਗੀ ਹੈ ਸਾਡੇ ਕੋਲ।
ਹੈਗੀ ਆ ਵੀਡੀਓ?
ਹਾਂ, ਹੈਗੀ ਹੈਗੀ ਹੈ।
ਉਹਨਾਂ ਨੇ ਦੱਸਿਆ ਨਹੀਂ ਕਿ ਇਹ 'ਚ ਕੀ ਕੁਛ ਆ?
ਉਹ ਤਾਂ ਕਹਿੰਦਾ ਆਮ ਹੈ, इसमें आम है, आम आम का छिलका।
ਦੇਖਣ ਚ ਕਿਹੋ ਜਿਹੇ ਲੱਗਦੇ ਸੀਗੇ, ਪੰਜਾਬੀ ਸੀਗੇ ਕਿ ਪ੍ਰਵਾਸੀ?
ਹਾਂ, ਪ੍ਰਵਾਸੀ ਸੀ ਦੋਨੇ ਲੱਗਦੇ ਦੋ, ਇੱਕ, ਇੱਕ ਤਾਂ ਪ੍ਰਵਾਸੀ ਪੱਕਾ ਹੀ ਸੀਗਾ, ਇੱਕ ਸੀਗਾ ਜਿਹੜਾ ਸਿਕਿਉਰਿਟੀ ਵਾਲਾ, ਮੈਨੂੰ ਪੰਜਾਬੀ ਲੱਗਦਾ ਸੀ।
ਪ੍ਰਵਾਸੀ ਸੀਗੇ। ਨਸ਼ੇੜੀ ਦਾ
ਨਹੀਂ, ਨਸ਼ੇੜੀ ਨਹੀਂ ਸੀਗੇ।
ਮੈਂ ਧਰਨਾ ਡਿਊਟੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਇੱਥੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦਾ ਵੀ ਸਾਡੇ ਕੋਲ ਵੀਡੀਓ ਵੀ ਆਈ ਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਇੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਹੈ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ।
ਲੇਡੀ ਮੈਰਿਡ ਲੱਗ ਰਹੀ ਹੈ?
ਹਾਂਜੀ, ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆ ਗਈ, ਦਸ ਵੱਧ ਤੋਂ ਵੱਧ ਦਸ ਮਿੰਟ ਪਹਿਲਾਂ ਕਾਲ ਆਈ ਹੈ। ਠੀਕ ਹੈ, ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਗਿਆ, ਮੋਟਰਸਾਈਕਲ ਵੀ ਫੜ ਲਿਆ, ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ।
ਲੇਡੀ ਮੈਰਿਡ ਹੈ ਕਿ ਅਨਮੈਰਿਡ ਆ? ਦੇਖਣ
ਨਹੀਂ, ਹਜੇ ਬੋਰੇ ਦੇ ਵਿੱਚ ਹੀ ਅਸੀਂ ਖੋਲ੍ਹ ਕੇ ਦੇਖੇ ਹੈਗੇ, ਬੋਰੇ ਦੇ ਵਿੱਚ ਹੀ ਆ, ਥੋੜ੍ਹਾ ਜਿੱਦਾਂ ਪੈਰ ਪੂਰਾ ਕੱਪੜੇ ਤੋਂ ਦੇਖਿਆ ਹੈਗਾ।
ਇੱਕ ਨੌਜਵਾਨ ਕਿੱਥੇ ਕੁ ਮੋਟਰਸਾਈਕਲ ਜਿਹੜਾ ਛੱਡ ਕੇ ਚਲੇ ਗਏ?
ਹਾਂਜੀ,
ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਉਹ ਕਿੱਥੋਂ ਬਰਾਮਦ ਹੋਇਆ?
ਇੱਥੇ ਵੀ ਜਦੋਂ ਪਬਲਿਕ ਨੇ ਦੇਖਿਆ ਨਾ ਬੋਰਾ ਸੜਦੇ, ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈਗਾ ਕੀ ਹੈਗਾ, ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਉਂਬ ਹੈਗਾ, ਛਿੱਲਾ ਛੁੱਲਾ ਵਗੈਰਾ ਹੈਗਾ ਆ। ਉਹ ਜਦੋਂ ਉਹਨੂੰ ਡਰ ਪੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ, ਉਹ ਮੋਟਰਸਾਈਕਲ ਛੱਡ ਕੇ ਦੌੜ ਗਏ।
ਕਿੰਨੇ ਬੰਦੇ ਨੇ ਉਹ?
ਦੋ ਜਣੇ ਸੀਗੇ।